ਜੈ ਮਾਤਾ ਦੀ ਦੋਸਤੋ। ਕਹਿੰਦੇ, ਤੇਰੀ ਆਈ ਮੈਂ ਮਰ ਜਾਂ, ਤੇਰਾ ਵਾਲ ਵੀ ਵਿੰਗਾ ਨਾ ਹੋਵੇ। ਕਈ ਵਾਰ ਨੇ ਕਿਸੇ ਦੀ ਆਈ ਕੋਈ ਮਰ ਜਾਂਦਾ ਏ, ਕਿਉਂਕਿ ਆਈ ਕਿਸੇ ਦੀ ਹੁੰਦੀ ਏ ਤੇ ਚੜ੍ਹ ਕੌਣ ਜਾਂਦਾ ਏ। ਆਪਾਂ ਕਈ ਵਾਰ ਦੇਖਦੇ ਵੀ ਆਂ ਤੇ ਸੁਣਦੇ ਵੀ ਆਂ, ਕਈ ਵਾਰ ਕਈ ਵਿਚਾਰੇ ਨੇ ਖਾਮਖਾਹ ਰਗੜੇ ਜਾਂਦੇ ਨੇ। ਤੇ ਹੋ ਵੀ ਅੱਜ ਕੱਲ੍ਹ ਇਹੀ ਰਿਹਾ ਏ। ਅੱਜ ਕੱਲ੍ਹ ਸਿਆਣੇ ਕਹਿੰਦੇ ਨੇ, ਜਿਹੜਾ ਕਰਨ ਵਾਲਾ ਹੈ ਨੇ ਉਹ ਨਿਕਲ ਜਾਂਦਾ ਤੇ ਜਿਹੜਾ ਨਹੀਂ ਕਰਦਾ ਉਹ ਫਸ ਜਾਂਦਾ ਏ। ਇਹ ਅੱਜ ਕੱਲ੍ਹ ਚੱਲ ਰਿਹਾ ਏ ਰਿਵਾਜ। ਤੇ ਜਿੰਨਾ ਬਚ ਕੇ ਰਵੇ ਨਾ, ਓਨਾ ਹੀ ਚੰਗਾ ਹੈ। ਤੇ ਬਚ ਕੇ ਵੀ ਚੱਲਣਾ ਚਾਹੀਦਾ, ਕਿਉਂਕਿ ਇਹ ਦੁਨੀਆ ਤਿਲਕਣ ਬਾਜ਼ੀ ਹੈ ਤੇ ਇੱਥੇ ਪੈਰ ਵੀ ਸੋਚ ਸਮਝ ਕੇ ਧਰਨਾ ਚਾਹੀਦਾ। ਆਜੋ ਆਪਾਂ ਇੱਕ ਗੱਲ ਕਰਦੇ ਹਾਂ, ਕਹਾਣੀ ਸੁਣਾਉਂਦੇ ਹਾਂ। ਇੱਕ ਬੰਦੇ ਕੋਲ ਨੇ ਇੱਕ ਬੱਕਰਾ ਸੀ, ਇੱਕ ਸੀ ਘੋੜਾ। ਤੇ ਘੋੜਾ ਉਹਦਾ ਬਿਮਾਰ ਪੈ ਗਿਆ। ਬਿਮਾਰ ਪੈ ਗਿਆ ਤੇ ਉਹ ਬੰਦੇ ਨੇ ਇੱਕ ਡਾਕਟਰ ਨੂੰ ਬੁਲਾਇਆ। ਤੇ ਡਾਕਟਰ ਨੂੰ ਬੁਲਾਇਆ ਤੇ ਡਾਕਟਰ ਨੂੰ ਬੁਲਾ ਕੇ ਉਹਨੇ ਪੁੱਛਿਆ ਤੇ ਉਹ ਡਾਕਟਰ ਕਹਿਣ ਲੱਗਾ ਵੀ ਤੇਰਾ ਜਿਹੜਾ ਘੋੜਾ ਹੈ ਨੇ, ਇਹ ਬਿਮਾਰੀ ਲੱਗ ਗਈ ਇਹਨੂੰ ਕਸੂਤੀ, ਜੇ ਤੇ ਇੱਕ ਦੋ ਦਿਨ ਕੱਢ ਜਾਏ ਠੀਕ ਹੈ, ਨਹੀਂ ਤੇ ਭਾਈ ਇਹਨੂੰ ਤੀਜੇ ਦਿਨ ਟੀਕਾ ਜ਼ਹਿਰ ਦਾ ਲਾ ਕੇ ਤੇ ਮਰਵਾ ਦੀਂ। ਤੇ ਉਹਨੇ ਦਵਾਈ ਦੂਈ ਦਿੱਤੀ ਤੇ ਘੋੜੇ ਕੋਲੋਂ ਉੱਠਿਆ ਨਾ ਗਿਆ। ਉੱਠਿਆ ਨਾ ਗਿਆ ਤੇ ਬੱਕਰਾ ਉਹਦੇ ਕੋਲ ਗਿਆ ਤੇ ਬੱਕਰਾ ਜਿਹੜਾ ਸੀ ਉਹ ਬੰਦਿਆਂ ਦੀ ਸਾਰੀ ਭਾਸ਼ਾ ਸਮਝਦਾ ਸੀ, ਚੰਗੀ ਤਰ੍ਹਾਂ ਮਤਲਬ ਬੋਲ ਲੈਂਦਾ ਹੁੰਦਾ ਸੀ। ਤੇ ਬੱਕਰਾ ਕਹਿਣ ਲੱਗਾ ਵੀ ਭਾਈ ਤੂੰ ਇੱਦਾਂ ਕਰ, ਤੂੰ ਉੱਠ ਲੈ, ਨਹੀਂ ਤੇ ਤੈਨੂੰ ਜ਼ਹਿਰ ਦਾ ਟੀਕਾ ਲਵਾ ਦੇਣਾ ਹੈ। ਤੇ ਉਹ ਆਪਣਾ ਜੀ ਡਾਕਟਰ ਦਵਾਈ ਦੇ ਕੇ ਚਲਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਫਿਰ ਆਇਆ ਡਾਕਟਰ, ਉਹਨੇ ਦਵਾਈ ਦਿੱਤੀ ਤੇ ਟੀਕਾ ਟੂਕਾ ਲਾਇਆ। ਤੇ ਉਹ ਕਹਿੰਦਾ ਵੀ ਅੱਜ ਰਾਤ ਨੂੰ ਬਈ ਜੇ ਤੇਰਾ ਇਹ ਆਪਣਾ ਘੋੜਾ ਉੱਠ ਪਿਆ ਠੀਕ ਹੈ, ਨਹੀਂ ਤੇ ਸਵੇਰੇ ਇਹਨੂੰ ਟੀਕਾ ਜ਼ਹਿਰ ਦਾ ਲਾ ਦਾਂਗੇ, ਤੇ ਨਹੀਂ ਤੇ ਇਹ ਬਿਮਾਰੀ ਦੂਜੇ ਜਾਨਵਰਾਂ 'ਚ ਵੀ ਫੈਲ ਜਾਣੀ ਹੈ। ਤੇ ਬੱਕਰੇ ਨੇ ਫਿਰ ਰਾਤ ਨੂੰ ਘੋੜੇ ਨੂੰ ਲੱਗ ਗਿਆ ਬੱਕਰਾ ਉਹਦੇ ਨਾਲ, "ਤੂੰ ਉੱਠ ਯਾਰ, ਤੂੰ ਉੱਠ ਯਾਰ।" ਤੇ ਚਲੋ ਘੋੜਾ ਉੱਠ ਪਿਆ। ਕਹਿੰਦਾ, "ਉੱਠ, ਨਹੀਂ ਤੇ ਤੈਨੂੰ ਸਵੇਰੇ ਜ਼ਹਿਰ ਦਾ ਟੀਕਾ ਲਾ ਦੇਣੇ ਆ।" ਤੇ ਘੋੜਾ ਵਿਚਾਰਾ ਡਰਦਾ ਹੋਇਆ ਉੱਠ ਕੇ ਤੇ ਖੜਾ ਹੋ ਗਿਆ। ਤੇ ਸਵੇਰੇ ਜਦੋਂ ਘੋੜੇ ਦਾ ਮਾਲਕ ਆਇਆ ਤਾਂ ਉਹ ਬੜਾ ਖੁਸ਼ ਹੋਇਆ। ਤੇ ਡਾਕਟਰ ਨੂੰ ਬੁਲਾਇਆ ਗਿਆ। ਡਾਕਟਰ ਕਹਿੰਦਾ, "ਜੀ ਵਧਾਈਆਂ ਹੋ, ਵਧਾਈਆਂ ਹੋ।" ਕਹਿੰਦਾ, "ਜੀ ਹਾਂ, ਤੁਹਾਨੂੰ ਵਧਾਈਆਂ, ਸਾਡਾ ਘੋੜਾ ਉੱਠ ਪਿਆ।" ਕਹਿੰਦਾ, "ਫਿਰ ਹੁਣ ਕੀ ਸੇਵਾ ਕਰੇਂਗਾ?" ਤੇ ਘੋੜੇ ਦਾ ਮਾਲਕ ਕਹਿੰਦਾ, "ਸੇਵਾ ਯਾਰ, ਤੁਹਾਡੀ ਸੇਵਾ ਕਰਾਂਗੇ, ਅੱਜ ਪਾਰਟੀ ਕਰਨੀ ਹੈ, ਇਹ ਬੱਕਰਾ ਵੱਢਣਾ ਹੈ।" ਦੇਖੋ ਕਿਸੇ ਦੀ ਆਈ ਕੌਣ ਲੈ ਗਿਆ ਕਿ ਨਹੀਂ। ਕਈ ਵਾਰ ਆਪਾਂ ਨੇ ਦੂਜਿਆਂ ਦਾ ਭਲਾ ਸੋਚਦੇ ਸੋਚਦੇ ਨੇ ਤੇ ਆਪਣਾ ਹੀ ਘਰ ਉਜਾੜ ਲੈਂਦੇ ਆ। ਸਲਾਹ ਉੱਥੇ ਦਿਓ ਜਿੱਥੇ ਅਗਲੇ ਦਾ ਫਾਇਦਾ ਹੋਵੇ ਤੇ ਆਪਣਾ ਫਾਇਦਾ ਹੋਵੇ। ਤੇ ਕਈ ਵਾਰ ਦੂਜਿਆਂ ਨੂੰ ਸਲਾਹਾਂ ਦਿੰਦੇ ਦਿੰਦੇ ਨੇ ਤੇ ਆਪਣਾ ਆਪ ਹੀ ਖਤਮ ਕਰ ਲੈਂਦੇ ਲੋਕ।
ਜਿੰਨਾ ਵੀ ਬਚਿਆ ਜਾਵੇ ਨੇ, ਇਸ ਦੁਨੀਆਦਾਰੀ ਤੋਂ ਬਚੋ, ਕਿਉਂਕਿ ਕੀ ਪਤਾ ਨਹੀਂ ਕਦੋਂ ਬੰਦੇ ਦਾ ਮਾੜਾ ਟਾਈਮ ਆ ਜਾਏ ਤੇ ਕਦੋਂ ਮਾੜਾ ਟਾਈਮ ਚੜ੍ਹ ਜਾਏ। ਉਹ ਸਮਾਂ ਹੋਰ ਸੀ ਵੀ ਜਦੋਂ ਆਪਾਂ ਲੋਕ ਇੱਕ ਦੂਜੇ ਦਾ ਭਲਾ ਸੋਚਦੇ ਸੀ, ਇੱਕ ਦੂਜੇ ਲਈ ਚੰਗਾ ਸੋਚਦੇ ਸੀ। ਪਰ ਅੱਜ ਦਾ ਸਮਾਂ ਜਿਹੜਾ ਹੈ ਨੇ, ਕਹਿੰਦੇ ਵੀ ਜਿਹੜਾ ਬੋਲੇ ਉਹ ਹੀ ਕੁੰਡਾ ਖੋਲ੍ਹੇ, ਉਹ ਟਾਈਮ ਆ ਗਿਆ ਹੈ। ਇੱਥੇ ਇੱਕ ਗੱਲ ਹੋਰ ਵੀ ਮੈਨੂੰ ਯਾਦ ਆਉਂਦੀ ਹੈ, ਕਹਿੰਦੇ ਵੀ ਪੁੰਨ ਦਾ ਘਸੁੰਨ, ਕਈ ਵਾਰ ਨੇ ਪੁੰਨ ਦਾ ਘਸੁੰਨ ਬੜਾ ਕਸੂਤਾ ਲੱਗਦਾ ਹੈ। ਦੇਖੋ ਬੱਕਰੇ ਦੇ ਲੱਗ ਗਿਆ ਕਿ ਨਹੀਂ? ਇਸੇ ਤਰ੍ਹਾਂ ਤੁਹਾਨੂੰ ਮੈਂ ਕਹਿੰਦਾ ਵਾਂ ਵੀ ਜੇ ਸਲਾਹ ਦੇਣੀ ਹੋਵੇ ਤੇ ਬੜੀ ਸੋਚ ਸਮਝ ਕੇ ਸਲਾਹ ਦਿਓ। ਅੱਜ ਕੱਲ੍ਹ ਸਲਾਹਾਂ ਵਾਲੇ ਵੀ ਜ਼ਿਆਦਾ ਫਸਦੇ ਨੇ। ਬਾਕੀ ਜਿਉਂਦੇ ਰਹੋ, ਵਸਦੇ ਰਹੋ। ਜੈ ਮਾਤਾ ਦੀ।